ਅਮਰੀਕਾ ਨੇ ਵੱਡੀ ਗਿਣਤੀ ਵਿੱਚ ਜਿਹੜੇ ਪੰਜਾਬੀ ਸੀਗੇ, ਭਾਰਤੀ ਲੋਕ ਸੀਗੇ, ਡਿਪੋਰਟ ਕਰਕੇ ਪੰਜਾਬ ਏਅਰਪੋਰਟ ਤੇ, ਅੰਮ੍ਰਿਤਸਰ ਏਅਰਪੋਰਟ ਤੇ ਜਿਹੜੇ ਪੰਜਾਬ ਦੇ ਵਿੱਚ ਭੇਜੇ ਜੀ, ਭਾਰਤੀ ਲੋਕਾਂ ਨੂੰ ਡਿਪੋਰਟ ਕੀਤਾ ਗਿਆ, ਜਿਨ੍ਹਾਂ ਦੀ ਗਿਣਤੀ ਦੇ ਬਾਰੇ ਕਾਫੀ ਸਾਰੀਆਂ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਉਹਨਾਂ ਦੀ ਅਸਲ ਦੇ ਵਿੱਚ ਜਿਹੜੀ ਗਿਣਤੀ ਆ ਉਹ ਕਿੰਨੀ ਆ ਜਾਂ ਕਿਸ ਤਰ੍ਹਾਂ ਨਾਲ ਹੈ ਤੇ ਉਹ ਡਿਪੋਰਟ ਹੋਏ ਤਾਂ ਕਿਉਂ ਹੋਏ। ਸੋ ਇਹਦੇ ਬਾਰੇ ਕਈ ਸਵਾਲ ਸੀਗੇ, ਉਹਦੇ ਬਾਰੇ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਹੁਣ ਉਹਨਾਂ ਦੀ ਆਉਣ ਵਾਲੀ ਜ਼ਿੰਦਗੀ ਆ ਜਿਹੜੀ ਉਹ ਕਿਸ ਤਰ੍ਹਾਂ ਦੀ ਹੋਵੇਗੀ, ਕਿਵੇਂ ਉਹ ਆਪਣੀ ਆਉਣ ਵਾਲੀ ਜ਼ਿੰਦਗੀ ਨੂੰ ਬਤੀਤ ਕਰਨਗੇ, ਜਾਂ ਜਦੋਂ ਪਹੁੰਚੇ ਨੇ ਉਹ ਇੰਡੀਆ ਦੇ ਵਿੱਚ ਤਾਂ ਉਹਨਾਂ ਨੂੰ ਕਿਹੜੇ ਸਲੂਕਾਂ ਦੇ ਵਿੱਚੋਂ ਦੀ ਗੁਜ਼ਰਨਾ ਪਿਆ। ਇਹ ਦੱਸ ਦਿੰਦੇ ਆ ਕਿ ਅਮਰੀਕਾ ਚੋਂ ਡਿਪੋਰਟ ਕੀਤੇ ਗਏ ਇੱਕ ਸੌ ਚਾਰ ਜਿਹੜੇ ਭਾਰਤੀ ਲੋਕ, ਜਿਨ੍ਹਾਂ ਦੀ ਗਿਣਤੀ ਵੱਖੋ ਵੱਖਰੀ ਜੇ ਭਾਰਤ ਦੇ ਵੱਖੋ ਵੱਖਰੇ ਰਾਜਾਂ ਨਾਲ ਗੱਲ ਕਰੀਏ ਜੀ, ਜਿਹਦੇ ਵਿੱਚੋਂ ਦੱਸਿਆ ਜਾ ਰਿਹਾ ਜੀ ਤੀਹ ਕੁ ਲੋਕ ਆ ਜਿਹੜੇ ਉਹ ਪੰਜਾਬ ਦੇ ਸੀਗੇ, ਤੇਤੀ ਤੇਤੀ ਲੋਕ ਜਿਹੜੇ ਗੁਜਰਾਤ, ਹਰਿਆਣੇ ਤੇ ਹੋਰਨਾਂ ਸਟੇਟਾਂ ਦੇ ਨੇ, ਜਿਹਦੇ ਵਿੱਚੋਂ ਤੀਹ ਲੋਕ ਪੰਜਾਬ ਦੇ, ਤੇਤੀ ਹਰਿਆਣੇ ਤੇ ਗੁਜਰਾਤ ਦੇ ਵਿੱਚੋਂ ਸੀਗੇ ਜੀ ਲੋਕ। ਇਹਨਾਂ ਨੂੰ ਡਿਪੋਰਟ ਕੀਤਾ ਗਿਆ। ਕੁਝ ਲੋਕ ਚੰਡੀਗੜ੍ਹ ਨਾਲ ਸੰਬੰਧਿਤ ਸੀ, ਇਹਨਾਂ ਦੇ ਵਿੱਚ ਬੱਚੇ ਜਿਨ੍ਹਾਂ ਦੀ ਉਮਰ ਅੱਠ ਤੋਂ ਦਸ ਕੁ ਸਾਲ ਦੀ ਸੀਗੀ ਜੀ, ਬੱਚੇ ਵੀ ਸੀਗੇ, ਉਹਨਾਂ ਨੂੰ ਇੱਕ ਸੌ ਚਾਰ ਬੱਚਿਆਂ ਨੂੰ ਡਿਪੋਰਟ ਕੀਤਾ ਗਿਆ ਜੀ, ਨੌਜਵਾਨਾਂ ਨੂੰ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨੀ ਜਿਨ੍ਹਾਂ ਦੀ ਉਮਰ ਅਠਾਈ ਤੀਹ ਸਾਲ ਦੀ ਸੀਗੀ, ਸੋ ਇਹਨਾਂ ਨੂੰ ਡਿਪੋਰਟ ਕੀਤਾ ਗਿਆ। ਇਹਨਾਂ ਦੇ ਵਿੱਚੋਂ ਬਹੁਤੇ ਲੋਕ ਕੱਲੇ-ਕੱਲੇ ਸੀਗੇ ਇੰਡੀਵਿਜੂਅਲ ਲੈਵਲ ਤੇ, ਪਰ ਕੁਝ ਫੈਮਿਲੀਜ਼ ਵੀ ਸੀਗੀਆਂ ਜਿਨ੍ਹਾਂ ਨੂੰ ਜੀ ਡਿਪੋਰਟ ਕੀਤਾ ਗਿਆ। ਪਰ ਅਫੀਸ਼ੀਅਲਸ ਦਾ ਕਹਿਣਾ ਹੈ ਕਿ ਇਹਨਾਂ ਨੂੰ ਹਜੇ ਤੱਕ ਜਿਹੜੀ ਸਮਾਂ ਸਾਰਣੀ ਹੈ, ਸੌਰੀ ਨਾਮ ਸੂਚੀ ਇਹਨਾਂ ਦੀ ਸਾਹਮਣੇ ਆ ਚੁੱਕੀ ਹੈ, ਜਿਹਦੇ ਵਿੱਚੋਂ ਪੰਜਾਬ ਵਾਲੀ ਸਮਾਂ ਸੂਚੀ, ਨਾਮ ਸੂਚੀ ਜਿਹੜੀ ਸਾਹਮਣੇ ਘੁੰਮ ਰਹੀ ਆ, ਪਰ ਪੰਜਾਬ, ਹਰਿਆਣਾ, ਚੰਡੀਗੜ੍ਹ ਤੋਂ ਬਿਨਾਂ ਗੁਜਰਾਤ, ਮਹਾਰਾਸ਼ਟਰ, ਉੱਤਰ ਪ੍ਰਦੇਸ਼ ਦੇ ਲੋਕ ਵੀ ਨੇ ਜਿਹੜੇ ਹੁਣ ਵਾਪਸ ਅੱਗੇ ਚੱਲ ਕੇ ਭੇਜੇ ਜਾਣਗੇ। ਤੇ ਕੀ ਹਾਲ ਬਣਿਆ ਜੀ ਜਦੋਂ ਏਅਰਪੋਰਟ ਤੇ ਇਹ ਪਹੁੰਚੇ, ਅਮਰੀਕਨ ਮਿਲਟਰੀ ਦਾ ਜਹਾਜ਼ ਇਹਨਾਂ ਨੂੰ ਜਦੋਂ ਉਤਰਿਆ ਅੰਮ੍ਰਿਤਸਰ ਏਅਰਪੋਰਟ ਤੇ ਲੈ ਕੇ, ਖੈਰ ਨਿਰਧਾਰਤ ਸਮੇਂ ਤੋਂ ਪਹਿਲਾਂ ਕਿਹਾ ਜਾ ਰਿਹਾ ਸੀ ਵੀ ਇਹ ਜਹਾਜ਼ ਸਵੇਰੇ ਨੌ ਕੁ ਵਜੇ ਉਤਰਨਾ, ਪਰ ਮਿੱਥੇ ਸਮੇਂ ਤੋਂ ਲੇਟ ਇਹ ਜਹਾਜ਼ ਪਹੁੰਚਿਆ ਇੱਕ ਵੱਜ ਕੇ ਪਚਵੰਜਾ ਮਿੰਟ ਦੇ ਦੁਪਹਿਰੇ। ਜਦੋਂ ਇਹ ਜਹਾਜ਼ ਏਅਰਪੋਰਟ ਤੇ ਅੰਮ੍ਰਿਤਸਰ ਜਾ ਕੇ ਉਤਰਦਾ ਤੇ ਜਿਹੜੇ ਇੱਕ ਸੌ ਚਾਰ ਇਹ ਵਿਅਕਤੀ ਸੀ, ਬੜੇ ਦੁਖੀ ਹਿਰਦੇ ਨਾਲ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਇਹਨਾਂ ਨੂੰ ਹੱਥ ਕੜੀਆਂ ਲਾ ਕੇ ਉੱਥੇ ਛੱਡਿਆ ਗਿਆ। ਸਾਡੀਆਂ ਸਰਕਾਰਾਂ ਨੂੰ ਆਉਣ ਵਾਲੇ ਸਮਿਆਂ ਦੇ ਵਿੱਚ, ਚਾਹੇ ਸਾਡੇ ਪ੍ਰਾਈਮ ਮਿਨਿਸਟਰ ਨੇ, ਚਾਹੇ ਸਾਡੇ ਚੀਫ ਮਿਨਿਸਟਰ ਨੇ, ਉਹਨਾਂ ਨੂੰ ਸੋਚਣਾ ਪੈਣਾ ਕਿ ਕਾਰਨ ਕੀ ਨੇ, ਕਿਉਂ ਸਾਡੇ ਇਹ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਉਹ ਇੰਨੇ ਮਜਬੂਰ ਹੋ ਗਏ ਕਿ ਵਿਦੇਸ਼ਾਂ ਨੂੰ ਜਾ ਰਹੇ ਨੇ। ਐਵਰੇਜ ਜੇ ਗੱਲ ਕਰੀਏ ਜੀ, ਜਦੋਂ ਉੱਥੇ ਵੱਖੋ ਵੱਖਰੇ ਮੀਡੀਆ ਨੇ ਗੱਲਬਾਤ ਕੀਤੀ, ਜਿਹੜੇ ਏਅਰਪੋਰਟ ਦੇ ਉੱਤੇ ਰਿਸ਼ਤੇਦਾਰ ਸੀ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ, ਜਦੋਂ ਉੱਥੇ ਪਹੁੰਚੇ, ਉਹਨਾਂ ਦੇ ਰਿਸ਼ਤੇਦਾਰਾਂ ਦਾ ਕਹਿਣਾ ਸੀ ਕਿ ਔਨ ਐਨ ਐਵਰੇਜ ਤੀਹ ਲੱਖ ਤੋਂ ਪੰਜਾਹ ਲੱਖ ਰੁਪਈਆ ਲਾ ਕੇ ਇਹ ਲੋਕ ਆ ਜਿਹੜੇ ਅਮਰੀਕਾ ਨੂੰ ਗਏ ਸੀ। ਇੱਕ ਇਹੋ ਜਿਹਾ ਪਰਿਵਾਰ ਵੀ ਸੀ ਉੱਥੇ ਜਿਨ੍ਹਾਂ ਨੇ ਦੱਸਿਆ ਕਿ ਸਾਡਾ ਜਿਹੜਾ ਨਿਆਣਾ ਸੀਗਾ ਸਿਰਫ ਪੰਦਰਾਂ ਦਿਨ, ਇੱਕ ਬਜ਼ੁਰਗ ਨੇ ਦੱਸਿਆ ਮੇਰਾ ਪੋਤੇ ਨੂੰ ਪੰਦਰਾਂ ਦਿਨ ਹੀ ਹੋਏ ਸੀਗੇ ਉੱਥੇ ਗਏ ਨੂੰ ਤੇ ਪੰਦਰਵੇਂ ਸੋਲ੍ਹਵੇਂ ਦਿਨ ਜੀ ਉਹਨੂੰ ਇੱਥੇ ਵਾਪਸ ਜਿਹੜਾ ਆਉਣਾ ਪੈ ਗਿਆ। ਪਰ ਇੱਥੇ ਇੱਕ ਸਵਾਲ ਜ਼ਰੂਰ ਉੱਠਦਾ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਡਿਪੋਰਟ ਕੀਤੇ ਵਿਅਕਤੀਆਂ ਦੀ ਹੁਣ ਵਾਪਸ ਜਾ ਕੇ ਕਿਹੋ ਜਿਹੀ ਹੋ ਗਈ, ਕਿਹੋ ਜਿਹੀ ਹੋਵੇਗੀ, ਕਿਉਂਕਿ ਬਹੁਤੇ ਜਿਹੜੇ ਇਲੀਗਲ ਇਮੀਗ੍ਰੈਂਟ ਹੁੰਦੇ ਨੇ ਜਿਨ੍ਹਾਂ ਕੋਲੇ ਡਾਕੂਮੈਂਟ ਨਹੀਂ ਹੁੰਦੇਗੇ, ਦੂਜੇ ਦੇਸ਼ਾਂ ਦੇ ਵਿੱਚ ਪਹੁੰਚ ਕੇ ਉਹ ਕਿਸੇ ਵੀ ਤਰੀਕੇ ਜਦੋਂ ਵਿਦੇਸ਼ ਦੇ ਵਿੱਚ ਪਹੁੰਚਦੇ ਨੇ, ਪਰ ਕਈ ਵਾਰੀ ਇਹ ਹੁੰਦਾ ਕਿ ਜਿੱਥੋਂ ਚੱਲੇ ਹੁੰਦੇ ਨੇ, ਜਿਹੜੀ ਉਹਨਾਂ ਦੀ ਜਨਮ ਭੂਮੀ ਹੁੰਦੀ ਹੈ, ਉੱਥੇ ਕਈ ਤਰ੍ਹਾਂ ਦੇ ਕੇਸਾਂ ਦੇ ਵਿੱਚ ਜਾਂ ਕੋਈ ਵਾਰਦਾਤ ਨੂੰ ਅੰਜਾਮ ਦੇ ਕੇ ਪਹੁੰਚੇ ਹੁੰਦੇ ਨੇ, ਪਰ ਉਹਨਾਂ ਨਾਲ ਹੁਣ ਉੱਥੇ ਕਿਹੋ ਜਿਹਾ ਰਵੱਈਆ ਹੋਵੇਗਾ। ਖੈਰ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਬੜੇ ਫਰੈਂਡਲੀ ਤਰੀਕੇ ਦੇ ਨਾਲ ਅਸੀਂ ਉਹਨਾਂ ਨੂੰ ਰਿਸੀਵ ਕਰਾਂਗੇ, ਪਰ ਜਿਨ੍ਹਾਂ ਦੇ ਹੁਣ ਕੋਈ ਕੇਸ ਹੋਣਗੇ ਜਾਂ ਕੋਈ ਵਾਰਦਾਤ ਦੇ ਵਿੱਚ ਲੋੜੀਂਦਾ ਹੋਣਗੇ, ਉਹ ਜਦੋਂ ਉੱਥੇ ਏਅਰਪੋਰਟ ਤੇ ਪਹੁੰਚੇ ਹੋਣਗੇ, ਇਹ ਬੜਾ ਇੱਕ ਦੁੱਖ ਵਾਲੀ ਗੱਲਬਾਤ ਉੱਥੇ ਹੋਏਗੀ। ਹਰਵਿੰਦਰ ਜੀ, ਬਾਅਦ ਚੋਂ ਗੱਲ ਕਰਦੇ ਹਾਂ ਆਪਾਂ, ਲਗਾਤਾਰ ਕਾਲ ਤੁਸੀਂ ਕਰ ਰਹੇ ਹੋ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ, ਪਰ ਇਹਨਾਂ ਦੇ ਵਿੱਚੋਂ ਹੋਰ ਐਡ ਆਨ ਕਰਨਾ ਚਾਹੂੰਗਾ। ਬੜਾ ਇੱਕ ਦੁੱਖ ਜਿਹਦਾ ਉੱਥੇ ਮਾਹੌਲ ਸੀ ਜਦੋਂ ਇਹ ਇੱਕ ਸੌ ਚਾਰ ਵਿਅਕਤੀ ਪਹੁੰਚੇ, ਜਿਹੜੇ ਪੰਜਾਬ ਨਾਲ ਸੰਬੰਧਿਤ ਵਿਅਕਤੀ ਸੀ ਉਹਨਾਂ ਨੂੰ ਪੰਜਾਬ ਪੁਲਿਸ ਦੀਆਂ ਵੱਖੋ ਵੱਖਰੇ ਤਰ੍ਹਾਂ ਦੇ ਵਹੀਕਲਾਂ ਦੇ ਵਿੱਚ ਬਿਠਾ ਕੇ ਲਿਜਾਇਆ ਗਿਆ ਅਗਲੀ ਪੁੱਛਗਿੱਛ, ਇਨਵੈਸਟੀਗੇਸ਼ਨ, ਕਿਉਂਕਿ ਵੈਰੀਫਿਕੇਸ਼ਨ ਕੀਤੀ ਜਾਣੀ ਹੈ। ਜਿਹੜੇ ਲੋਕ ਪੰਜਾਬ ਭਾਰਤ ਦੇ ਵੱਖੋ ਵੱਖਰੇ ਹਿੱਸਿਆਂ ਦੇ ਵਿੱਚੋਂ ਸੀ, ਉਹਨਾਂ ਨੂੰ ਚਾਹੇ ਕਨੈਕਟਿੰਗ ਫਲਾਈਟ ਰਾਹੀਂ ਚਾਹੇ ਹੋਰ ਸਾਧਨਾਂ ਦੇ ਰਾਹੀਂ ਉਹਨਾਂ ਨੂੰ ਉੱਥੇ ਭਾਰਤੀ ਸੈਨਾ ਵੱਲੋਂ ਜਾਂ ਅਥਾਰਟੀਜ਼ ਵੱਲੋਂ ਨੂੰ ਹੈਂਡਓਵਰ ਕਰ ਦਿੱਤਾ ਗਿਆ ਤੇ ਉਹਨਾਂ ਵੱਲੋਂ ਜ਼ਿੰਮੇਵਾਰੀ ਲਾਈ ਗਈ ਕਿ ਉਹਨਾਂ ਦੇ ਜਿਹੜੇ ਪਿਆਰੇ ਨੇ ਉਹਨਾਂ ਨਾਲ ਮਿਲਾਉਣਾ ਤੇ ਉਹਨਾਂ ਨੂੰ ਉਹਨਾਂ ਦੇ ਮਿੱਥੀਆਂ ਥਾਵਾਂ ਤੇ ਪਹੁੰਚਾਉਣਾ। ਸੋ ਇਹ ਤਾਂ ਹਾਲ ਹੋਇਆ, ਪਰ ਸਾਡੇ ਦੇਸ਼ ਲਈ ਇੱਕ ਇਹ ਬੜੀ ਇੱਕ ਨਮੋਸ਼ੀ ਜਿਹੀ ਦੀ ਗੱਲ ਸੀ ਕਿ ਇਸ ਤਰ੍ਹਾਂ ਨਾਲ ਜਿਹੜੇ ਇਲੀਗਲ ਤੌਰ ਤੇ ਆ ਵਿਅਕਤੀ ਬਾਹਰ ਆਏ ਤੇ ਉਹਨਾਂ ਨੂੰ ਅਮਰੀਕਾ ਤੋਂ ਟਰੰਪ ਸਾਹਿਬ ਨੇ, ਨਵੇਂ ਸਰਪੰਚ ਸਾਹਿਬ ਨੇ ਵਾਪਸ ਭੇਜਿਆ। ਇਹਨਾਂ ਦੀ ਗਿਣਤੀ ਇੱਕ ਸੌ ਚਾਰ ਸੀ ਤੇ ਇਹ ਇੱਕ ਸੌ ਚਾਰ ਵਿਅਕਤੀ ਮਿਲਟਰੀ ਜਹਾਜ਼ ਦੇ ਵਿੱਚ ਹੱਥਕੜੀਆਂ ਲੱਗੇ ਹੋਏ ਅੰਮ੍ਰਿਤਸਰ ਦੇ ਏਅਰਪੋਰਟ ਤੇ ਪਹੁੰਚੇ ਤੇ ਹੁਣ ਇਹਨਾਂ ਦੀ ਆਉਣ ਵਾਲੀ ਜ਼ਿੰਦਗੀ ਕਿਹੋ ਜਿਹੀ ਹੋਏਗੀ, ਕੀ ਇਹਨਾਂ ਦੇ ਦਿਲ ਤੇ ਬੀਤ ਰਹੀ ਹੋਵੇਗੀ? ਇਹ ਕੁਝ ਸਵਾਲਾਂ ਦੇ ਨਾਲ ਅੱਜ ਦਾ ਪ੍ਰੋਗਰਾਮ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਟਰਾਈ ਕਰ ਰਹੇ ਹਾਂ ਜਿਹੜੇ ਇੱਕ ਸੌ ਚਾਰ ਵਿਅਕਤੀ ਡਿਪੋਰਟ ਹੋਏ ਉਹਨਾਂ ਦੇ ਕਿਸੇ ਪਰਿਵਾਰ ਨਾਲ ਜਾਂ ਫਿਰ ਇਹ ਇੱਕ ਸੌ ਚਾਰਾਂ ਦੇ ਵਿੱਚੋਂ ਕਿਸੇ ਵੀ ਇੱਕ ਵਿਅਕਤੀ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ। ਪਰ ਦਿਲ ਦੁਖਦਾ ਜੀ ਜਦੋਂ ਕੋਈ ਆਪਣੇ ਮਿਥੇ ਟੀਚੇ ਤੋਂ ਉੱਕ ਜਾਂਦਾ, ਮਿਥੇ ਹੋਏ ਟੀਚੇ ਤੇ ਨਹੀਂ ਪਹੁੰਚ ਪਾਉਂਦਾ। ਪਰ ਪ੍ਰੋਗਰਾਮ ਦੇ ਸ਼ੁਰੂ ਦੇ ਵਿੱਚ ਵੀ ਜਿਵੇਂ ਮੈਂ ਤੁਹਾਨੂੰ ਕਿਹਾ ਸੀ, ਟੀਚੇ ਉਹੀ ਮਿਥੋ ਜਿਹੜੇ ਤੁਹਾਨੂੰ ਲੱਗਦਾ ਕਿ ਤੁਸੀਂ ਜਾਇਜ਼ ਤਰੀਕਿਆਂ ਨਾਲ ਪੂਰਾ ਕਰ ਸਕਦੇ ਹੋ। ਹਾਂ, ਕਈ ਵਾਰੀ ਤੁਹਾਨੂੰ ਨਹੀਂ ਪਤਾ ਹੁੰਦਾ ਕਿ ਕਿਹੜੇ ਤਰੀਕਿਆਂ ਨਾਲ ਤੁਹਾਡੇ ਮਿੱਥੇ ਟੀਚੇ ਪੂਰੇ ਕਰਨੇ ਆ, ਪਰ ਤਰੀਕੇ ਚੂਜ਼ ਤੁਸੀਂ ਕਰਨੇ ਹੁੰਦੇ ਆ। ਤਰੀਕੇ ਆ ਜਿਹੜੇ ਹੱਥ ਕੰਡੇ ਅਪਣਾਉਣੇ ਉਹ ਸਹੀ ਅਪਣਾਇਆ ਕਰੋ, ਨਹੀਂ ਫਿਰ ਇਦਾਂ ਹੀ ਨਿਰਾਸ਼ਤਾ ਸਾਡੇ ਹੱਥ ਲੱਗਦੀ ਰਹਿਣੀ ਆ, ਜਿਵੇਂ ਇਹ ਇੱਕ ਸੌ ਚਾਰ ਭਾਰਤੀ ਵਿਅਕਤੀਆਂ ਦੇ ਨਾਲ ਹੋਇਆਗਾ ਜਿਹੜੇ ਅੰਮ੍ਰਿਤਸਰ ਏਅਰਪੋਰਟ ਤੇ ਅਮਰੀਕਨ ਮਿਲਟਰੀ ਜਹਾਜ਼ ਜਿਹੜਾ ਇਹਨਾਂ ਨੂੰ ਛੱਡ ਕੇ ਵਾਪਸ ਆ ਚੁੱਕਾ ਹੈ ਜੀ। ਸੋ ਇਹੋ ਜਿਹੀਆਂ ਖਬਰਾਂ ਸਾਨੂੰ ਨਾ ਹੀ ਅੱਗੇ ਚੱਲ ਕੇ ਸਾਂਝੀਆਂ ਕਰਨੀਆਂ ਪੈਣ, ਇਹ ਤੁਹਾਨੂੰ ਸਾਡੀ ਸਾਰਿਆਂ ਨੂੰ ਬੇਨਤੀ ਹੈ। ਅੱਜ ਦਾ ਪ੍ਰੋਗਰਾਮ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਹੁਣ ਮੈਨੂੰ ਗੁਰਭੇਜ ਸਿੱਧੂ ਨੂੰ ਦਿਓ ਇਜਾਜ਼ਤ। ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਕੁਝ ਨਵੀਆਂ ਗੱਲਾਂ ਬਾਤਾਂ, ਨਵੀਆਂ ਖਬਰਾਂ, ਨਵੀਂ ਫਰੀਡਮ ਆਫ ਸਪੀਚ ਸਟੋਰੀ ਲੈ ਕੇ ਵਾਪਸ ਆਵਾਂਗੇ। ਸਤਿ ਸ਼੍ਰੀ ਅਕਾਲ।
Man is silent. Eight plus one four six one two seven six.
Wepa! Saben quién llegó?